ਆਪਾਂ ਲੱਗੇ ਆਂ ਚੌਲ ਬਣਾਉਣ ਤੇ ਗਰਮੀ ਬਹੁਤ ਆ। ਤੇ ਫਤਿਹ ਮੈਨੂੰ ਕਹਿੰਦਾ, "ਨਾਨੀ, ਚੌਲ ਬਣਾਇਆਂ ਨੂੰ ਨਾ ਬਹੁਤ ਦਿਨ ਹੋ ਗਏ।" ਮੈਂ ਕਿਹਾ, "ਪੁੱਤ, ਹਜੇ ਜ਼ਿਆਦਾ ਦਿਨ ਤਾਂ ਨਹੀਂ ਹੋਏ।" ਕਹਿੰਦਾ, "ਇੱਕ ਮਹੀਨਾ ਹੋ ਗਿਆ।" ਮੈਂ ਕਿਹਾ ਵੀ ਹਜੇ ਇੱਕ ਮਹੀਨਾ ਨਹੀਂ ਹੋਇਆ, ਵੀ ਹਜੇ ਤਾਂ ਨਾ 4-5 ਦਿਨ ਹੀ ਹੋਏ ਹੋਣਗੇ। ਫਤਿਹ ਨੂੰ ਨਾ ਚੌਲ ਖਾਣ ਦਾ ਬੜਾ ਸ਼ੌਂਕ ਹੈ, ਜਿੱਦਾਂ ਗਰਮੀਆਂ ਦੇ ਵਿੱਚ ਨਾ ਕਹੂਗਾ ਰੋਜ਼ ਚੌਲ ਹੀ ਹੋਣ। ਤੇ ਆਹ ਲਓ ਜੀ, ਆਹ ਹੈਗਾ ਆਪਣੇ ਕੋਲ ਦੇਸੀ ਘਿਓ। ਇਹ ਲੱਗੇ ਆਪਾਂ ਪਾਉਣ, ਕਿਉਂਕਿ ਬੱਚਿਆਂ ਨੇ ਫਿਰ ਖਾਣਾ ਤੇ ਮੈਂ ਇਹਨਾਂ ਨੂੰ ਨਾ ਡਾਲਡੇ ਘਿਓ 'ਚ ਨਹੀਂ ਬਣਾ ਕੇ ਦਿੰਦੀ ਕਦੀ ਵੀ। ਵੀ ਚਲੋ ਥੋੜ੍ਹਾ ਜਿਹਾ ਜਿੱਦਾਂ ਕਹੀਦਾ ਵਾ ਵੀ ਸਾਫ਼ ਸੁਥਰਾ ਜਿਹਾ ਹੀ ਖਾਣ। ਤੇ ਬਣਵਾਉਂਦਾ ਉੱਦਾਂ ਇਹ ਬੜੇ ਸਿੰਪਲ ਜਿਹੇ ਆ। ਮੈਂ ਪੁੱਛਿਆ ਸੀਗਾ, ਕਹਿੰਦਾ ਬਸ ਆਲੂ ਪਾ ਦਿਓ ਤੇ ਕਾਲੀ ਮਿਰਚ ਵਾਲਾ ਲੂਣ ਪਾ ਦਿਓ, ਇੱਦਾਂ ਇਹ ਬਣਵਾਉਂਦਾ ਵਾ। ਆਹ ਹੈਗਾ ਆਪਣੇ ਕੋਲ ਕਾਲੀ ਮਿਰਚ ਵਾਲਾ ਲੂਣ ਤੇ ਦੋ ਆਲੂ ਕੱਟ ਲਏ ਸੀ ਮੈਂ। ਤੇ ਇਹ ਆ ਘਿਓ ਆਪਣਾ ਪਿਘਲ ਗਿਆ, ਇਹਨੂੰ ਆਪਾਂ ਜ਼ਿਆਦਾ ਸਾੜਨਾ ਨਹੀਂ ਕਿਉਂਕਿ ਦੇਸੀ ਘਿਓ ਆ। ਤੇ ਇਹ ਪਾਤੇ ਆਪਾਂ ਆਲੂ। ਤੇ ਬੜੇ ਸੋਹਣੇ ਬਣ ਜਾਣਗੇ ਚੌਲ। ਤੇ ਹੁਣ ਆਪਾਂ ਵਿੱਚ ਪਾ ਦਿਆਂਗੇ ਇੱਕ ਚਮਚਾ ਨਮਕ ਦਾ ਤੇ ਫਿਰ ਆਪਾਂ ਨਾਲ ਹੀ ਚੌਲ ਪਾ ਕੇ ਤੇ ਪਾਣੀ ਪਾ ਦਿਆਂਗੇ। ਤੇ ਬਸ 10 ਕੁ ਮਿੰਟ 'ਚ, ਤੁਹਾਨੂੰ ਪਤਾ ਹੀ ਹੈ, 10-15 ਮਿੰਟ 'ਚ ਚੌਲ ਰਿੱਝ ਜਾਂਦੇ ਆ। ਇੰਨੇ ਨਾਲ ਚੱਲ ਨਿਆਣਾ ਖੁਸ਼ ਹੋ ਜੂਗਾ। ਤੇ ਤਾਂ ਕਰਕੇ ਮੈਂ ਲੱਗੀ ਸੀ ਹੁਣ। ਮੈਂ ਕਿਹਾ, ਮੈਂ ਲੰਮੇ ਪਈ ਹੋਈ ਸੀ ਤੇ ਮੈਨੂੰ ਲਾਡ ਜਿਹੇ ਨਾਲ ਕਹਿੰਦਾ, "ਨਾਨੀ, ਚੌਲ ਬਣਾਇਆਂ ਨੂੰ ਨਾ ਇੱਕ ਮਹੀਨਾ ਹੀ ਹੋ ਗਿਆ।" ਮੈਂ ਕਿਹਾ, ਮੈਨੂੰ ਬੜਾ ਤਰਸ ਜਿਹਾ ਆਇਆ। ਮੈਂ ਕਿਹਾ, ਚੱਲ ਮੈਂ ਤੈਨੂੰ ਹੁਣੇ ਬਣਾ ਕੇ ਦਿੰਦੀ ਹਾਂ। ਜੀ, ਚੌਲ ਆਪਣੇ ਬਣ ਕੇ ਹੋ ਗਏ ਤਿਆਰ ਤੇ ਦੇਖੋ ਕਿੰਨੇ ਸੋਹਣੇ ਬਣੇ ਚੌਲ, ਐਂ ਕੱਲੇ ਕੱਲੇ ਬਣੇ ਆ ਚੌਲ। ਤੇ ਹੁਣ ਆਪਾਂ ਫਤਿਹ ਨੂੰ ਪਾ ਦਿੰਨੇ ਆ ਪਲੇਟ 'ਚ। ਬਹੁਤ ਹੀ ਸੋਹਣੇ ਚੌਲ ਬਣੇ ਆ। ਫਤਿਹ, ਫਤਿਹ, ਪਲੇਟ ਫੜ ਪੁੱਤ, ਪਾ ਕੇ ਦੇਵਾਂ।
ਹਾਂਜੀ।
ਪਲੇਟ ਫੜ ਪੁੱਤ, ਪਲੇਟ ਜਾਂ ਨਿੱਕੀ ਥਾਲੀ। ਬਹੁਤ ਸੋਹਣੇ ਬਣੇ ਆ ਤੇਰੀ ਪਸੰਦ ਦੇ। ਹੈਂ, ਥਾਲੀ 'ਚ, ਪਲੇਟ 'ਚ ਲੈਣੇ ਆ? ਅੱਛਾ, ਤੂੰ ਕਿਹਾ ਸੀ ਨਾ ਦੋ ਕੁ ਆਲੂ ਪਾ ਦਿਓ, ਫਿਰ ਮੈਂ ਦੋ ਕੁ ਆਲੂ ਪਾ ਤੇ।
ਦੋ ਤਾਂ ਬਿਲਕੁਲ ਨਹੀਂ ਲੱਗ ਰਹੇ।
ਨਹੀਂ, ਨਹੀਂ ਪਾਏ ਪੁੱਤ, ਪੂਰੇ ਦੋ ਆਲੂ ਪਾਏ ਆ।
ਦੋ।
ਓਹੋ, ਇਹ ਤਾਂ ਪੀਸ ਨੇ।
ਬਸ ਮੇਰੇ ਤਾਂ ਹੋ ਗਏ ਇੰਨਾ 'ਚ। ਬਸ ਮੇਰਾ ਹੋ ਗਿਆ।
ਲਓ ਜੀ, ਹੁਣ ਤਾਂ ਖੁਸ਼ ਹੋ ਜਾਓ ਜੀ।